ਜਾਣੀ ਕਿ ਛਿੱਤਰ ਪਰੇਡ ਚੰਗੀ ਤਰ੍ਹਾਂ ਹੋਣੀ ਹੈ ਨਾ ਵੀ ਇਹ ਤੁਸੀਂ ਭੁੱਖ ਹੜਤਾਲ ਦੀ ਗੱਲ ਛੱਡੋ, ਕੋਈ ਮਹੀਨਾ ਠਹਿਰੋ ਹੋ ਜਾਂਦਾ, ਦੇਖੋ ਕੀ ਇਹਨਾਂ ਦਾ। ਨਾਲੇ Bajeke ਪ੍ਰਧਾਨ ਮੰਤਰੀ ਚੰਗੀ ਤਰ੍ਹਾਂ ਤੁਹਾਨੂੰ ਪਤਾ ਵੀ ਕਿਦਾਂ ਥਾਪੀਆਂ ਮਾਰਦਾ ਹੁੰਦਾ ਸੀ ਇੱਥੇ ਬਾਹਰ ਬੈਠਾ। ਜਿਹੜੀ ਇਹਨਾਂ ਦੀ ਤਰਜ਼ ਸੀ ਜਾਂ ਕਹਿੰਦੇ ਸਾਡੇ ਵਿੱਚ ਰੜਕ ਹੈਗੀ ਆ, ਇਸ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ। ਹੁਣ ਸੰਵਿਧਾਨ ਨੂੰ ਮੰਨਿਆ ਕਿ ਨਹੀਂ ਮੰਨਿਆ? ਇਹਨਾਂ ਜਿਵੇਂ ਕਿ ਇਹ ਕਹਿੰਦੇ ਸੀ ਹਕੂਮਤ ਧੱਕਾ ਕਰਦੀ ਹੈ, ਹਕੂਮਤ ਧੱਕਾ ਹੁਣ ਕਰੋਗੇ, ਹੁਣ ਪਤਾ ਲੱਗੂ ਪੁਲਿਸ ਦੇ ਹੱਥ 'ਚ ਚੜੇ ਹੋ। ਹੁਣ ਸਰਬਜੀਤ ਕਿੰਨੀ ਗੱਲ ਕਰਦਾ ਮਜ਼ਦੂਰਾਂ ਦੀ, ਕਿੰਨੀ ਗੱਲ ਕਰਦਾ ਸਿੱਖਾਂ ਨੂੰ, ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ। ਇਹ ਜਿਹੜੀਆਂ ਗਲਤੀਆਂ ਹੋਈਆਂ ਸੀ khadoor sahib ਦੇ ਲੋਕਾਂ ਨੇ ਵੀ ਕੀਤੀ ਹੈ, ਹੁਣ ਉਹ ਲੋਕ ਪਛਤਾਉਂਦੇ ਆ ਵੀ ਅਸੀਂ ਕੀ ਖੱਟਿਆ। ਜੇ ਤੁਸੀਂ ਭੁੱਖ ਹੜਤਾਲ ਰੱਖ ਕੇ ਤੁਸੀਂ ਤਾਂ ਕਹਿ ਲਈਏ ਵੀ ਔਰਤਾਂ ਦੀ ਤਰ੍ਹਾਂ ਬੈਣ ਪਾ ਰਹੇ ਹੋ ਤੁਸੀਂ ਹੁਣ। ਇਹਨਾਂ ਦੇ ਮਾਂ ਪਿਓ ਨੂੰ, Bajeke ਪ੍ਰਧਾਨ ਮੰਤਰੀ ਪਰਿਵਾਰ ਨੂੰ ਪਤਾ ਵੀ ਸਾਡਾ ਮੁੰਡਾ ਕਮਲਾ ਹੈ। ਮੈਂ ਕਹਿੰਦਾ ਕਿ ਸੰਵਿਧਾਨ ਦੇ ਮੁਤਾਬਕ ਚੱਲੋ, ਤੁਹਾਨੂੰ welcome ਕਰਦੇ ਹਾਂ, ਪਰ ਜਿਹੜੀ ਲੋਕਾਂ ਦੇ ਮਨ ਵਿੱਚ ਜ਼ਹਿਰ ਭਰਿਆ ਤੁਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਸਾਨੂੰ ਖਾ ਕੇ ਕੁੱਤੇ ਨੇ ਵੱਢਿਆ, ਉਹ ਸ਼ਬਦ ਕਿੱਥੇ ਇਹਨਾਂ ਦੇ?
bathinda jail ਦੇ ਵਿੱਚੋਂ Amritpal ਦੇ ਸਾਥੀ pradhan mantri Bajeke ਦੀ ਇੱਕ ਕਥਿਤ ਆਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਸਨੇ ਜੇਲ੍ਹ ਪ੍ਰਸ਼ਾਸਨ ਤੇ ਬਹੁਤ ਵੱਡੇ ਦੋਸ਼ ਲਾਏ ਨੇ ਤੇ ਭੁੱਖ ਹੜਤਾਲ ਜਿਹੜੀ ਜੇਲ੍ਹ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ। ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ giani buta singh ਜੀ ਫੋਨ ਲਾਈਨ ਤੇ ਨੇ। ਗਿਆਨੀ ਜੀ, nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਸ਼ੁਕਰੀਆ ਜੀ।
ਗਿਆਨੀ ਜੀ, ਜਿਹੜੀ ਅੱਜ ਇੱਕ ਕਥਿਤ ਆਡੀਓ ਵਾਇਰਲ ਹੋਈ ਹੈ pradhan mantri Bajeke ਦੀ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਸਿੱਖਾਂ ਨਾਲ ਜੇਲ੍ਹ ਦੇ ਵਿੱਚ, ਕਹਿੰਦੇ ਕਿ ਸਾਨੂੰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਸਾਡੇ ਬਾਥਰੂਮਾਂ ਤੇ ਵੀ ਕੈਮਰੇ ਲਾ ਦਿੱਤੇ ਨੇ, ਕਿਵੇਂ ਦੇਖਦੇ ਹੋ?
ਇਹ ਤਾਂ ਫੁਕਰੀਆਂ ਮਾਰਦੇ ਨੇ ਜੀ। ਪਹਿਲਾਂ dibrugarh ਕਹਿੰਦੇ ਹੁੰਦੇ ਸੀ ਸਾਡੀਆਂ ਲਾਸ਼ਾਂ ਜਾਣਗੀਆਂ, ਠੀਕ ਹੈ ਨਾ ਗੱਲ, ਤੇ ਸਾਡੇ ਨਾਲ ਧੱਕਾ ਹੁੰਦਾ, ਹਕੂਮਤ ਧੱਕਾ ਕਰਦੀ ਹੈ, ਹੁਣ ਇੱਥੇ ਕਰੀ ਜਾਂਦੇ ਆ। ਇਹਨਾਂ ਦੀ ਨਾ ਦੋ ਗੱਲਾਂ ਦੇ ਵਿੱਚ ਤੁਸੀਂ ਥੋੜਾ ਜਿਹਾ ਧਿਆਨ ਦਿਓ। ਇੱਕ ਪਾਸੇ ਤਾਂ ਕਹਿੰਦੇ ਆ ਸਾਡੇ ਨਾਲ ਧੱਕਾ ਹੁੰਦਾ ਤੇ ਦੂਜੇ ਪਾਸੇ ਕਹਿਣਗੇ ਚੜ੍ਹਦੀ ਕਲਾ ਵਿੱਚ, ਠੀਕ ਹੈ, ਤੇ ਫਿਰ ਚੜ੍ਹਦੀ ਕਲਾ ਕਹਿੰਦੇ ਤੁਹਾਡੇ ਨਾਲ ਧੱਕਾ ਹੁੰਦਾ। ਤੇ ਬਾਕੀ 307 ਦਾ ਪਰਚਾ ਸ਼ਾਇਦ ਇਹਨਾਂ ਤੇ, ਹਨਾ
ਜੀ,
ਤੇ ਇਰਾਦਾ ਕਤਲ ਦੇ ਪਰਚੇ ਨੇ ਜੀ, ਉਹ ਗੁੰਡਾਗਰਦੀ ਕੀਤੀ ਹੈ ਇਹਨਾਂ ਨੇ। ਤੇ ਨਾਲ ਇਸ ਅੰਦਰ ਮੈਂ ਹੋਰ ਦੱਸਣਾ ਚਾਹੁੰਦਾ, ਜਿਹੜੇ ਨਾ ਸਾਡੇ ਪੰਜਾਬ ਦੇ ਲੋਕ ਇਹਨੂੰ ਯੋਧੇ ਕਹਿੰਦੇ ਆ, ਹਨਾ, ਤੇ ਉਹਨਾਂ ਨੂੰ ਇਹ ਥੋੜਾ ਸਮਝਣ ਦੀ ਲੋੜ ਹੈ ਵੀ ਇਹ ਕੋਈ ਕੌਮ ਦੇ ਜਾਂ ਧਰਮ ਦੇ ਨਾਂ ਤੇ ਕੋਈ ਜੰਗ ਨਹੀਂ ਲੜੀ ਇਹਨਾਂ ਨੇ। ਇੱਕ ਔਰਤ ਦਾ ਮਸਲਾ ਸੀ ਜਿਹੜਾ ਅਜਨਾਲੇ ਥਾਣੇ ਤੇ ਇਹਨਾਂ ਨੇ ਹਮਲਾ ਕੀਤਾ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਤੇ ਐਵੇਂ ਖਾਮਖਾ ਇਹਨਾਂ ਲੋਕਾਂ ਨੂੰ ਹੀਰੋ ਬਣਾ ਕੇ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਜਾ ਰਿਹਾ, ਹੋਰ ਕੁਝ ਨਹੀਂ ਹੈਗਾ।
ਜੀ।
ਤੇ ਨਾਲੇ Bajeke ਪ੍ਰਧਾਨ ਮੰਤਰੀ ਚੰਗੀ ਤਰ੍ਹਾਂ ਤੁਹਾਨੂੰ ਪਤਾ ਵੀ ਕਿੱਦਾਂ ਥਾਪੀਆਂ ਮਾਰਦਾ ਹੁੰਦਾ ਸੀ ਇੱਥੇ ਬਾਹਰ ਬੈਠਾ, ਹਨਾ, ਤੇ ਫਿਰ ਹੁਣ ਜਿਹੜੀਆਂ ਥਾਪੀਆਂ ਤੁਸੀਂ ਮਾਰੇ ਹੁਣ ਭੁਗਤੋ ਹੁਣ ਉੱਥੇ, ਹੁਣ ਪਿੱਟਦੇ ਕਿਉਂ?
ਤੇ ਜਿਹੜੀ ਭੁੱਖ ਹੜਤਾਲ ਕੀਤੀ ਹੈ, ਤੁਹਾਨੂੰ ਲੱਗਦਾ ਕਿ ਫਿਰ ਕੋਈ ਹੱਲ ਬਣੂਗਾ? ਤੇ ਜੇ ਭੁੱਖ ਹੜਤਾਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਅਜਿਹਾ ਹੋਇਆ ਹੋਊਗਾ ਉਹਨਾਂ ਨਾਲ?
ਨਹੀਂ, ਭੁੱਖ ਹੜਤਾਲ ਡਰਾਮੇ ਕਰਦੇ ਆ ਜੀ। ਭੁੱਖ ਹੜਤਾਲ ਇਹਨਾਂ ਨੇ ਡਿਬਰੂਗੜ੍ਹ ਵੀ ਰੱਖੀ ਸੀਗੀ, ਉੱਥੇ ਕੀ ਹੋ ਗਿਆ? ਇਹ ਹੁਣ ਪਤਾ ਗੱਲ ਕੀ ਹੈ ਜੀ, ਪਹਿਲਾਂ ਫੁਕਰੀਆਂ ਮਾਰ ਬੈਠੇ, ਵੱਡੀਆਂ ਵੱਡੀਆਂ ਔਕਾਤ ਤੋਂ ਵੱਡੀਆਂ ਸਟੇਟਮੈਂਟਾਂ ਦੇ ਬੈਠੇ, ਠੀਕ ਹੈ ਨਾ, ਤੇ ਉਹ ਔਕਾਤ ਹੈ ਨਹੀਂ ਸੀ ਉਹ। ਤੇ ਹੁਣ ਫਿਰ ਤੁਹਾਨੂੰ ਪਤਾ ਵੀ ਚੀਕਾਂ ਮਾਰਦੇ ਨੇ, ਹੋਰ ਕੁਝ ਨਹੀਂ। ਭੁੱਖ ਹੜਤਾਲ ਨਾਲ ਅੱਗੇ ਕੀ ਹੋ ਗਿਆ, ਹੁਣ ਕੀ ਹੋ ਜਾਊਗਾ। ਦੂਜੀ ਗੱਲ, ਜਿਹੜੀ ਸਿੱਖ ਕੌਮ ਹੈਗੀ ਸਾਡੇ ਜਾਂ ਸਿੱਖ ਸੰਬੰਧਾਂ ਦੀ ਗੱਲ ਕਰਦਾ, ਉਹਦੇ ਵਿੱਚ ਭੁੱਖ ਹੜਤਾਲ ਨੂੰ ਕੋਈ ਥਾਂ ਹੀ ਨਹੀਂ ਹੈਗੀ, ਠੀਕ ਹੈ।
ਗਿਆਨੀ ਜੀ, ਗੱਲ ਪੂਰੀ ਕਰ ਲਓ।
ਸਿੱਖ ਕੌਮ ਦੇ ਵਿੱਚ ਜਿਹੜਾ ਸੰਘਰਸ਼ ਹੈਗਾ ਜੀ, ਉਹ ਜੂਝਣ ਦਾ ਹੈਗਾ ਠੀਕ ਹੈ।
ਜੀ,
ਤੇ ਜੂਝ ਤੁਸੀਂ ਫੇਰ ਸਕਦੇ ਹੋ ਜੇ ਤੁਸੀਂ ਜਿੰਦਾ ਹੈਗੇ ਹੋ, ਠੀਕ ਹੈ। ਜੇ ਤੁਸੀਂ ਭੁੱਖ ਹੜਤਾਲ ਰੱਖ ਕੇ ਤੁਸੀਂ ਤਾਂ ਇੱਕ ਕਹਿ ਲਈਏ ਵੀ ਔਰਤਾਂ ਦੀ ਤਰ੍ਹਾਂ ਬੈਣ ਪਾ ਰਹੇ ਹੋ ਤੁਸੀਂ, ਹਨਾ।
ਇੱਕ ਗਿਆਨੀ ਜੀ, ਜਿਵੇਂ ਹਾਈ ਸਿਕਿਉਰਿਟੀ ਜੇਲ੍ਹ ਹੈ, ਤੁਹਾਨੂੰ ਪਤਾ bathinda jail, ਉੱਥੇ ਬਹੁਤ ਸਾਰੇ ਗੈਂਗਸਟਰ ਵੀ ਬੰਦ ਨੇ, ਤਾਂ ਫਿਰ ਫੋਨ ਕਿਵੇਂ ਅੰਦਰ ਚਲੇ ਜਾਂਦੇ ਨੇ? ਤੇ ਜੇਕਰ ਮੰਨ ਲਓ ਇਹ ਕਥਿਤ ਆਡੀਓ ਪ੍ਰਧਾਨ ਮੰਤਰੀ Bajeke ਦੀ ਹੈਗੀ ਵੀ ਹੈ, ਤਾਂ ਫਿਰ ਇਹ ਲੀਕ ਕਿਵੇਂ ਹੋਈ? ਫਿਰ ਅੰਦਰ ਇਹਦਾ ਮਤਲਬ ਫੋਨ ਦਿੱਤੇ ਹੋਏ ਨੇ ਉਹਨਾਂ ਨੂੰ?
ਨਹੀਂ, ਉੱਥੇ ਨਾ ਇੱਕ ਤੁਹਾਨੂੰ ਪਤਾ STD ਦੀ ਤਰ੍ਹਾਂ ਲੱਗੀ ਹੁੰਦੀ ਹੈ ਇੱਕ ਮਸ਼ੀਨ ਜਿਹਨੂੰ ਕਹਿੰਦੇ ਆ ਉਹ, ਠੀਕ ਹੈ, ਤੇ ਉਹਦੇ ਤੇ ਕੁਝ ਮਿੰਟ ਹੁੰਦੇ ਨੇ ਤੁਸੀਂ ਜਦੋਂ ਪਰਿਵਾਰ ਨਾਲ ਗੱਲ ਕਰਦੇ ਹੋ, ਠੀਕ ਹੈ, ਤੇ ਉਹਦੇ ਸ਼ਾਇਦ 2 ਕੁ ਨੰਬਰ ਹੁੰਦੇ ਆ ਕਿਸੇ ਰਿਸ਼ਤੇਦਾਰ ਦਾ ਜਾਂ ਤੁਹਾਡੇ ਵਕੀਲ ਦਾ ਜਾਂ ਤੁਹਾਡੇ ਘਰ ਦਾ, ਉੱਥੋਂ ਇਹ ਸ਼ਾਇਦ ਜਿਹੜੀ ਆਡੀਓ ਲੀਕ ਹੋਈ ਹੈ
ਜੀ, ਜੀ।
ਹਾਂ
ਜੀ ਜੀ। ਤੇ ਜਿਸ ਤਰੀਕੇ ਨਾਲ ਇਹਨਾਂ ਨੂੰ ਹੁਣ ਇੱਧਰ ਲਿਆਂਦਾ ਗਿਆ ਪੰਜਾਬ, ਤਾਂ Amritpal ਦਾ ਵੀ ਜ਼ਿਕਰ ਹੋ ਰਿਹਾ ਸੀਗਾ ਕਿ ਉਹਨਾਂ ਤੇ ਵੀ nsa ਖਤਮ ਹੋ ਸਕਦਾ ਹੈ ਅੱਗੇ, ਤੁਹਾਨੂੰ ਲੱਗਦਾ ਹੈ ਕਿ ਜਲਦੀ ਫੈਸਲਾ ਲੈ ਸਕਦੀ ਹੈ ਸਰਕਾਰ?
ਦੇਖੋ, ਫੈਸਲਾ ਤਾਂ ਲੈਣਾ ਜੀ ਮਾਨਯੋਗ ਅਦਾਲਤਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਵੀ ਡਿਬਰੂਗੜ੍ਹ ਤਾਂ ਇਹ ਪੱਕੀਆਂ ਪਕਾਈਆਂ ਖਾਂਦੇ ਸੀ, ਹਨਾ, ਤੇ ਉੱਥੇ ਕੋਈ ਡਰ ਹੈ ਨਹੀਂ ਸੀਗਾ। ਅਸਲ ਵਿੱਚ ਨਾ ਜਿਵੇਂ ਕਿ ਇਹ ਕਹਿੰਦੇ ਵੀ ਹਕੂਮਤ ਧੱਕਾ ਕਰਦੀ ਹੈ, ਹਕੂਮਤ ਧੱਕਾ ਹੁਣ ਕਰੂਗੀ, ਹੁਣ ਪਤਾ ਲੱਗੂ ਪੁਲਿਸ ਦੇ ਹੱਥ ਤੋਂ ਚੜੇ ਹੋ, ਠੀਕ ਹੈ ਨਾ। ਪਹਿਲਾਂ ਤਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਸੀ, ਜਿਹੜਾ ਅਸਲੀ ਇਹਨਾਂ ਨੇ ਕਾਂਡ ਕੀਤਾ ਸੀ ਅਜਨਾਲਾ ਥਾਣੇ ਦਾ, ਹਨਾ, ਤੇ ਉਹਦੇ ਵਿੱਚ ਜਿਹੜੀ ਪੁੱਛਗਿੱਛ ਹੋਣੀ ਹੈ, ਰਿਮਾਂਡ ਲੈਣੇ ਨੇ ਪੁਲਿਸ ਦੇ। ਇਹ ਇੱਕ ਤੁਸੀਂ ਹੋਰ ਦੇਖਿਓ, ਇਹ ਉਹ ਯੋਧੇ ਨੇ ਜਿਹੜੇ ਇਹ ਹੋਰ ਕਈਆਂ ਨੂੰ ਫੜਾਉਣਗੇ, ਇਹ ਕਈਆਂ ਦੇ ਨਾਂ ਇਹਨਾਂ ਨੇ ਰੱਖ ਦਿੱਤੇ ਆ, ਠੀਕ ਹੈ ਨਾ।
ਜੀ
ਇਹ ਪੂਰਾ ਜਿਹੜਾ ਮਾਹੌਲ ਹੈ ਪੰਜਾਬ ਦਾ ਖਰਾਬ ਕਰਨਗੇ, ਕਿਉਂਕਿ ਪੁਲਿਸ ਦਾ ਕੰਮ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਹਨਾ।
ਜੀ
ਤੇ ਹੁਣ ਇਹ ਸਭ ਕੁਝ ਨਾ ਉਹ ਕਰਨਗੇ ਜੋ ਇਹਨਾਂ ਤੋਂ ਕਰਾਇਆ ਜਾਊਗਾ, ਜਾਣੀ ਕਿ ਛਿੱਤਰ ਪਰੇਡ ਚੰਗੀ ਤਰ੍ਹਾਂ ਹੋਣੀ ਇਹਨਾਂ ਦੀ। ਇਹ ਤੁਸੀਂ ਭੁੱਖ ਹੜਤਾਲ ਦੀ ਗੱਲ ਛੱਡੋ, ਤੁਸੀਂ ਮਹੀਨਾ ਕੁ ਠਹਿਰੋ, ਹਜੇ ਹੁੰਦਾ ਦੇਖੋ ਕੀ ਇਹਨਾਂ ਦਾ।
ਜੀ। ਗਿਆਨੀ ਜੀ, ਇਹਨਾਂ ਦਾ ਪਰਿਵਾਰ ਕਹਿੰਦਾ ਸੀਗਾ, ਕਹਿੰਦੇ ਵੀ ਪ੍ਰਧਾਨ ਮੰਤਰੀ ਜਿਹੜਾ Bajeke ਸੀ ਸਾਡਾ ਭਗਵੰਤ ਸਿੰਘ, ਇਹ ਤਾਂ ਕਹਿੰਦੇ ਖੇਤਾਂ ਦੇ ਵਿੱਚ ਪੱਠੇ ਵੱਢ ਰਿਹਾ ਸੀਗਾ, ਤਾਂ ਇਹਦਾ ਰੋਲ ਵੀ ਕੋਈ ਨਹੀਂ ਸੀ ਇਹਦੇ ਉੱਤੇ, ਉਹੀ nsa ਲਗਾਤਾ।
ਨਹੀਂ, ਪੱਠੇ ਤਾਂ ਵੱਢ ਰਿਹਾ, ਗੱਲ ਮੰਨਦੇ ਆ, ਇਹ ਸਭ ਨੂੰ ਪਤਾ ਵੀ ਖੇਤੋਂ ਹੀ ਫੜਿਆ ਉਹ, ਪਰ ਪ੍ਰੋਬਲਮ ਤਾਂ ਇਹ ਜਿਹੜੀਆਂ ਥਾਪੀਆਂ ਮਾਰਦੇ ਸੀ ਉਹ ਕਿਹਦੇ ਲਈ ਮਾਰਦੇ ਸੀ?
ਹੂੰ
ਕੀ ਇਹ ਇਹਨਾਂ ਦੇ ਮਾਂ ਪਿਓ ਨੂੰ, Bajeke ਪ੍ਰਧਾਨ ਮੰਤਰੀ ਪਰਿਵਾਰ ਨੂੰ ਪਤਾ ਨਾ ਸਾਡਾ ਮੁੰਡਾ ਕਮਲਾ ਹੈ।
ਹੂੰ
ਉਹ ਕੀ ਸੀਗਾ, ਫੇਸਬੁੱਕ ਤੇ ਭਕਾਈ ਮਾਰ ਕੇ ਚਾਰ ਪੈਸੇ ਕਮਾਉਂਦਾ ਸੀ, ਕਮਾਈ ਜਾਂਦੇ।
ਹੂੰ
ਤੁਸੀਂ ਐਡੇ ਵੱਡੇ ਜਰਨੈਲ ਬਣ ਕੇ ਹਨਾ ਕਿਰਪਾਨਾਂ ਲਹਿਰਾ ਰਹੇ ਹੋ ਤੇ ਹਵਾ ਦੇ ਵਿੱਚ ਤੁਸੀਂ ਵੱਡੇ ਵੱਡੇ ਮਿਨਿਸਟਰਾਂ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ, ਵੱਡੇ ਵੱਡੇ ਪ੍ਰਚਾਰਕਾਂ ਨੂੰ ਧਮਕੀਆਂ ਦੇ ਰਹੇ ਹੋ। ਉਦੋਂ ਅਕਲ ਟਿਕਾਣੇ ਹੈ ਨਹੀਂ ਸੀ।
ਹੂੰ ਗਿਆਨੀ ਜੀ, ਜਿਵੇਂ ਕਹਿੰਦੇ ਕਿ ਜਿੱਧਰ ਲੋਕ ਹੁੰਦੇ ਨੇ ਉੱਧਰ ਮਤਲਬ ਤੁਹਾਨੂੰ ਪਤਾ ਕਿ ਸਰਕਾਰਾਂ ਵੀ ਬਣ ਜਾਂਦੀਆਂ ਨੇ, ਸਾਰਾ ਕੁਝ ਹੋ ਜਾਂਦਾ। ਹੁਣ Amritpal ਨੂੰ ਏਡੀ ਵੱਡੀ ਲੀਡ ਨਾਲ ਜਿਤਾ ਵੀ ਦਿੱਤਾ khadoor sahib ਤੋਂ, ਤਾਂ ਅੱਗੇ ਵੀ ਕਹਿੰਦੇ ਕਿ ਲੋਕ ਉਹਨਾਂ ਦੇ ਨਾਲ ਨੇ ਹੁਣ ਵੀ, ਤੇ ਅੱਗੇ ਵੀ ਕੋਈ ਸਿਆਸਤ ਦੇ ਵਿੱਚ ਵੱਡਾ ਕਦਮ ਰੱਖ ਸਕਦੇ ਨੇ, ਕਿਉਂਕਿ ਪਾਰਟੀ ਤਾਂ ਬਣਾ ਲਈ ਹੋਈ ਹੈ ਉਹਨਾਂ ਨੇ ਆਪਣੀ।
ਚੱਠਾ ਸਾਹਿਬ, ਇੱਕ ਗੱਲ ਚੇਤੇ ਰੱਖਿਓ, ਇਹ ਨਾ ਭੇਡ ਚਾਲ ਸੀ ਜਦੋਂ khadoor sahib ਤੇ ਇਲੈਕਸ਼ਨ ਲੜੀ ਹੈ ਜਾਂ ਫਰੀਦਕੋਟ ਤੇ ਸਰਬਜੀਤ ਨੂੰ ਜਿਤਾਇਆ ਸੀ, ਠੀਕ ਹੈ।
ਹੂੰ ਹੂੰ
ਹੁਣ ਸਰਬਜੀਤ ਕਿੰਨੀ ਕੁ ਗੱਲ ਕਰਦਾ ਮਜ਼ਦੂਰਾਂ ਦੀ, ਕਿੰਨੀ ਗੱਲ ਕਰਦਾ ਸਿੱਖ ਕੌਮ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ, ਠੀਕ ਹੈ। ਤੇ ਇਦਾਂ ਹੀ ਇਹ ਜਿਹੜੀਆਂ ਗਲਤੀਆਂ ਹੋਈਆਂ ਸੀ khadoor sahib ਦੇ ਲੋਕਾਂ ਨੇ ਵੀ ਕੀਤੀ ਹੈ, ਹੁਣ ਉਹ ਲੋਕ ਪਛਤਾਉਂਦੇ ਆ ਵੀ ਅਸੀਂ ਕੀ ਖੱਟਿਆ।
ਹੂੰ
ਇਹ ਥੋੜੀ ਬਹੁਤੀ ਹਵਾ ਹੈਗੀ ਸੀ, ਮੂਵਮੈਂਟ ਹੈਗੀ ਸੀ, ਉਸ ਬਾਅਦ ਚੱਲ ਗਈ। ਹੁਣ ਲੋਕ ਪੰਜਾਬ ਦੇ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹ ਕੀ ਕਰ ਸਕਦੇ ਨੇ, ਕੀ ਕਰਨਗੇ। ਇਹਨੂੰ ਹੁਣ ਜੇ ਤੁਸੀਂ ਮੈਥੋਂ ਕਲੀਅਰ ਪੁੱਛੋਗੇ ਨਾ, ਬੀਜੇਪੀ ਸਰਕਾਰ ਚੰਗੀ ਤਰ੍ਹਾਂ ਮੋਹਰਾ ਬਣਾ ਕੇ ਵਰਤ ਰਹੀ ਹੈ ਇਸ ਵਕਤ, ਇਹ ਚੰਗੀ ਤਰ੍ਹਾਂ ਲੋਕਾਂ ਨੂੰ ਪਤਾ ਲੱਗ ਗਿਆ।
ਹੂੰ
ਤੁਸੀਂ ਮੈਨੂੰ ਜਵਾਬ ਦਿਓ, ਜਿਹੜੀ ਇਹਨਾਂ ਦੀ ਤੜ ਸੀ ਜਾਂ ਕਹਿੰਦੇ ਸਾਡੇ ਵਿੱਚ ਰੜਕ ਹੈਗੀ ਆ, ਇਸ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ, ਹੁਣ ਸੰਵਿਧਾਨ ਨੂੰ ਮੰਨਿਆ ਕਿ ਨਹੀਂ ਮੰਨਿਆ?
ਹੂੰ ਜੀ ਜੀ।
ਦੱਸਿਓ ਮੈਨੂੰ। ਇਲੈਕਸ਼ਨ ਲੜੀ ਹੈ, ਸੰਵਿਧਾਨ ਦੇ ਅੰਡਰ ਲੜੀ ਹੈ।
ਹੂੰ ਬਿਲਕੁਲ।
Khalistan ਦੀ ਗੱਲ ਕਰਦੇ, ਹੁਣ Khalistan ਕਿੱਥੇ? ਇਹਦਾ ਪਾਪਾ ਕਹਿੰਦਾ ਹੁਣ ਮੈਂ Amritpal ਦਾ ਹੁਣ ਉਹ ਸਟੇਟਮੈਂਟ ਦਿੰਦਾ Khalistan ਵਾਸਤੇ,
ਹੂੰ ਨਹੀਂ, ਉਹਦੇ ਸੰਵਿਧਾਨ ਦੇ ਮੁਤਾਬਕ ਚੱਲਦੇ ਆ।
ਕਿੱਥੇ ਖੜੇ ਨੇ ਹੁਣ ਇਹ? ਮੈਂ ਕਹਿੰਦਾ ਕਿ ਸੰਵਿਧਾਨ ਦੇ ਮੁਤਾਬਕ ਚੱਲੋ, ਤੁਹਾਨੂੰ welcome ਕਰਦੇ ਹਾਂ, ਪਰ ਜਿਹੜੀ ਲੋਕਾਂ ਦੇ ਮਨ ਵਿੱਚ ਜ਼ਹਿਰ ਭਰਿਆ ਤੁਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਸਾਨੂੰ ਖਾ ਕੇ ਕੁੱਤੇ ਨੇ ਵੱਢਿਆ, ਉਹ ਸ਼ਬਦ ਕਿੱਥੇ ਇਹਨਾਂ ਦੇ?
ਮਤਲਬ ਤੁਸੀਂ ਮੰਨਦੇ ਹੋ ਵੀ ਇਹਨਾਂ ਦੀ ਸਟੇਟਮੈਂਟ ਕਰਕੇ ਨੌਜਵਾਨ ਗੁੰਮਰਾਹ ਵੀ ਹੋਏ ਨੇ?
ਮੈਂ ਕਹਿੰਦਾ ਜੀ ਇਕੱਲੇ ਗੁੰਮਰਾਹ ਨਹੀਂ ਹੋਏ, ਸੈਂਕੜੇ ਨੌਜਵਾਨਾਂ ਦੇ ਪਰਚੇ ਪਾਏ ਨੇ ਪੁਲਿਸ ਨੇ, ਭਾਵੇਂ ਕਿ ਬਾਅਦ ਵਿੱਚੋਂ ਰੱਦ ਕੀਤੇ ਗਏ, ਕਿਸੇ ਦਾ ਪਾਸਪੋਰਟ ਰਹਿ ਗਿਆ, ਕਿਸੇ ਨੇ ਬਾਹਰ ਜਾਣਾ ਸੀ, ਨੁਕਸਾਨ ਕਿੰਨਾ ਹੋਇਆ, ਖਮਿਆਜਾ ਭੁਗਤਣਾ ਪਿਆ।
ਹੂੰ ਹੂੰ
ਆ ਹੁਣ ਜਿਹੜੇ ਪੰਨੂ ਨੇ ਕਿਹਾ ਸੀ ਕਿ ਤੁਸੀਂ ਆਪਣੇ ਡਾਕਟਰ ਸਾਹਿਬ ਦੇ ਬੁੱਤ ਹਟਾ ਦਿਓ, ਆ ਜਿਹੜੇ ਦੋ ਮੁੰਡੇ ਫੜੇ ਨੇ ਫਿਲੌਰ ਵਾਲੇ ਹਨਾ, ਤੁਹਾਨੂੰ ਪਤਾ ਹੋਣਾ ਨੰਗਲ ਫਿਲੌਰ ਵਾਲੇ, ਤੇ ਉਹ ਤੇ ਜਵਾਪਾ ਲਾ ਕੇ ਅੰਦਰ ਸਿੱਟੇ ਨੇ।
ਹੂੰ ਜੀ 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 ਜੀ। ਹੂੰ
ਹੁਣ ਪੰਨੂ ਆਊਗਾ ਉੱਥੇ,
ਹੂੰ ਨਹੀਂ, ਮਤਲਬ ਗੁਰਪਤਵੰਤ ਪੰਨੂ ਤੁਹਾਨੂੰ ਪਤਾ ਬਾਹਰ ਬੈਠਾ ਤੇ ਉਹ ਫਿਰ ਨੌਜਵਾਨਾਂ ਨੂੰ ਭੜਕਾ ਰਿਹਾ ਹੈ ਕਿ ਕੋਈ ਸਾਜ਼ਿਸ਼ ਚੱਲ ਰਹੀ ਹੈ ਵੀ ਇੱਥੇ ਨੌਜਵਾਨਾਂ ਨੂੰ ਪੈਸੇ ਪੂਸੇ ਦੇ ਕੇ ਫੰਡਿੰਗ ਹੋ ਰਹੀ ਹੈ, ਕੋਈ ਇਦਾਂ ਦੀ ਵੀ ਗੱਲ ਹੈ?
ਪੰਨੂ ਜ਼ਮਾਨਤ ਕਰਾਊਗਾ ਉਹਨਾਂ ਦੀ।
ਦੇਖੋ ਚੱਠਾ ਸਾਹਿਬ, ਤੁਸੀਂ ਸਿੱਖੀ ਦੀ ਗੱਲ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਤੁਸੀਂ ਗੁਰਮਤਿ ਦੀ ਗੱਲ ਕਰੋ, ਪ੍ਰਚਾਰ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਜਦੋਂ ਤੁਸੀਂ ਹੋਸ਼ ਗਵਾ ਬਹਿੰਦੇ ਹੋ, ਜੋਸ਼ ਵਿੱਚ ਆ ਕੇ ਭੜਕੀਲੇ ਲੋਕਾਂ ਨੂੰ ਸੁਣਦੇ ਹੋ, ਜਿਹੜੇ ਭੜਕਾਊ ਪ੍ਰਚਾਰ ਕਰਦੇ ਨੇ ਉਹਨਾਂ ਦੇ ਰਸਤੇ ਤੇ ਚੱਲਦੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਖਤਰੇ ਵਿੱਚ ਪਾ ਰਹੇ ਹੋ। ਪੰਨੂ ਜਿਹੜਾ ਹੈਗਾ ਜੀ ਉਹ ISI ਦੇ ਹੱਥਾਂ ਵਿੱਚ ਖੇਡਦਾ ਬੰਦਾ, ਤੁਹਾਨੂੰ ਪਤਾ ਹੀ ਹੈ ਇਸ ਚੀਜ਼ ਦਾ ਚੰਗੀ ਤਰ੍ਹਾਂ, ਠੀਕ ਹੈ।
ਜੀ ਜੀ।
ਪੰਜਾਬ ਦੇ ਵਿੱਚ ਕੋਈ ਨਹੀਂ ਚਾਹੁੰਦਾ Khalistan ਨੂੰ, ਐਵੇਂ ਦੋ ਚਾਰ ਲੋਕਾਂ ਨੂੰ ਛੱਡ ਕੇ, ਉਹ ਵੀ ਉਹ ਜਿਹੜੇ ਲੋਕ ਧੰਦਾ ਕਰਦੇ ਨੇ, ਫੰਡਿੰਗ ਇਕੱਠੀ ਕਰਦੇ ਨੇ, ਉਹਨਾਂ ਲੋਕਾਂ ਦੀ ਸਾਰੀ ਹੈਗੀ ਹੈ ਸਿਆਸਤ, ਠੀਕ ਹੈ ਨਾ। ਤੇ ਪੰਜਾਬ ਦੇ ਲੋਕ ਇੱਥੇ ਹਿੰਦੂ ਵੀ ਨੇ, ਮੁਸਲਿਮ ਵੀ ਹੈ, ਈਸਾਈ ਹੈ, ਸਿੱਖ ਹੈ, ਇੱਥੇ ਭਾਈਚਾਰਕ ਸਾਂਝ ਹੈਗੀ ਆ, ਠੀਕ ਹੈ। ਤੇ ਜਿਨ੍ਹਾਂ ਨੇ Khalistan ਬਣਾਉਣਾ, ਜਿੱਥੇ ਜਾ ਕੇ ਬਣਾਉਣਾ ਬਣਾ ਲਓ, ਪੰਜਾਬ 'ਚ ਤਾਂ ਨਾ ਕੋਈ ਬਣਾਉਣਾ ਚਾਹੁੰਦਾ, ਨਾ ਬਣ ਜਾਵੇ ਜਿਵੇਂ ਕੋਈ।
ਤੇ ਗਿਆਨੀ ਜੀ ਆਖਰੀ ਸਵਾਲ, ਜਿਵੇਂ 2027 ਨੇੜੇ ਆ ਰਿਹਾ, ਤੁਹਾਨੂੰ ਪਤਾ ਕਿ 1.5 ਸਾਲ ਦਾ ਲਗਭਗ ਰਹਿ ਗਿਆ, ਚੋਣ ਜਾਬਤਾ ਲੱਗ ਜਾਂਦਾ ਹੁੰਦਾ ਫਿਰ, ਤੇ ਜਿਵੇਂ ਪੰਜਾਬ ਦੇ ਵਿੱਚ 2 ਸੀਟਾਂ ਆਜ਼ਾਦ ਉਮੀਦਵਾਰਾਂ ਨੇ ਲੜੀਆਂ ਸੀਗੀਆਂ ਤੇ ਦੋਵੇਂ ਜਿੱਤੀਆਂ ਨੇ, Amritpal ਤੇ ਸਰਬਜੀਤ ਸਿੰਘ khalsa ਨੇ, ਤੇ ਵੱਡੀ ਲੀਡ ਨਾਲ ਜਿਤਾਇਆ ਵੀ ਹੈ ਲੋਕਾਂ ਨੇ।
ਜੀ।
ਤਾਂ ਜਿਹੜੀ ਸੋਸ਼ਲ ਮੀਡੀਆ ਤੇ ਲੋਕਾਂ ਦੀ ਪਰਸੈਪਸ਼ਨ ਬਣਦੀ ਹੈ ਅੱਜ ਦੇ ਨੌਜਵਾਨਾਂ ਦੀ, ਤਾਂ ਉਹ ਇਹਨਾਂ ਦੇ ਪੱਖ ਦੇ ਵਿੱਚ ਕਾਫੀ ਨਜ਼ਰ ਆ ਰਹੇ ਨੇ। ਅੱਜ ਵੀ bhai amritpal singh ਦੇ ਬਾਰੇ ਜਿਹੜਾ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਕਿ 27 ਦੇ ਵਿੱਚ ਕੀ ਲੱਗਦਾ ਹੈ, ਜੇਕਰ ਇਹ ਪਾਰਟੀ ਤਾਂ ਇਹਨਾਂ ਨੇ ਬਣਾ ਲਈ, ਤੁਹਾਨੂੰ ਪਤਾ ਓਬਵੀਅਸ ਹੈ ਜੇ ਪਾਰਟੀ ਬਣਾਈ ਹੈ ਤੇ ਚੋਣਾਂ ਵੀ ਲੜਨਗੇ, ਤਾਂ ਕੋਈ ਸਪੋਰਟ ਮਿਲੇਗੀ? ਜਾਂ ਜਿਵੇਂ ਹਵਾ ਚੱਲੀ ਸੀ 2022 ਦੇ ਵਿੱਚ, ਇਦਾਂ ਦੀ ਜੇਕਰ ਹਵਾ ਚੱਲਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਫਿਰ ਸਰਕਾਰ ਬਣਾਉਣ ਵਿੱਚ ਵੀ ਕਾਮਯਾਬ ਹੋ ਸਕਦੇ ਨੇ?
ਨਹੀਂ ਚੱਠਾ ਸਾਹਿਬ, ਇਹ ਸੋਸ਼ਲ ਮੀਡੀਆ ਥੋੜ੍ਹਾ ਬਹੁਤਾ ਟ੍ਰੈਂਡ ਹੈਗਾ ਇਹਨਾਂ ਦਾ, ਇਹ ਵੀ ਇਹਨਾਂ ਦਾ IT cell ਜਿਹੜਾ ਹੈਗਾ ਜੀ ਬਾਹਰ ਬੂਰ ਬੈਠਾ, ਉਹ ਪੋਸਟਾਂ ਪਾਸਟਾਂ ਪਾਉਂਦੇ ਨੇ, ਤੇ ਗਰਾਊਂਡ ਲੈਵਲ ਤੇ ਜਿਹੜੀ ਗੱਲਬਾਤ ਹੈ ਜੀ ਉਹ ਕੁਛ ਨਹੀਂ ਹੈਗਾ ਹੁਣ। ਇਹ ਤਾਂ ਮੈਂ ਤੁਹਾਨੂੰ ਫੇਰ ਕਹਿ ਦਿੰਦਾ, ਫਰੀਦਕੋਟ ਦੇ ਲੋਕ ਬਹੁਤ ਮੈਨੂੰ ਫੋਨ ਕਰਦੇ ਆ, khadoor sahib ਤੇ ਫੋਨ ਕਰਦੇ ਆ, ਕਹਿੰਦੇ ਸਾਡੇ ਕੋਲੋਂ ਗਲਤੀ ਹੋ ਗਈ, ਅਸੀਂ ਇਹੋ ਜਿਹੇ ਬੰਦੇ ਜਿਤਾ ਦਿੱਤੇ। ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈਗੀ ਆ ਵੀ ਸਰਬਜੀਤ ਨੂੰ ਇਮੋਸ਼ਨਲ ਹੋ ਕੇ ਲੋਕਾਂ ਨੇ ਵੋਟਾਂ ਪਾਤੀਆਂ। ਉਸ ਬੰਦੇ ਨੇ ਐਸਸੀ ਕੋਟੇ ਵਿੱਚੋਂ ਟਿਕਟ ਲੈ ਕੇ ਜਿੱਤਿਆ ਬੰਦਾ, ਤੁਹਾਨੂੰ ਪਤਾ ਚੰਗੀ ਤਰ੍ਹਾਂ ਹਨਾ। ਤੇ ਮਜ਼ਦੂਰਾਂ ਵਾਸਤੇ ਇੱਕ ਵੀ ਸਟੇਟਮੈਂਟ ਜੇ ਉਹਦੀ ਆਈ ਹੋਵੇ ਬੰਦੇ ਦੀ, ਮੈਨੂੰ ਦੱਸ ਦਿਓ ਤੁਸੀਂ, ਕੌਮ ਪ੍ਰਤੀ ਕੋਈ ਗੱਲ ਕੀਤੀ ਹੋਵੇ।
ਜੀ
ਹੁਣ ਤਾਂ ਤੁਹਾਡੇ ਗੱਲ ਤਾਂ ਧਿਆਨ ਚ ਆ ਗਈ ਹੋਣੀ ਹੈ ਨਾ।
ਜੀ ਜੀ।
ਇਦਾਂ ਹੀ khadoor sahib ਦਾ ਇਲਾਕਾ ਸੀ, ਇਹਨੂੰ ਜਿਹੜੀ ਵੋਟ ਪੈ ਗਈ ਉਸ ਵਕਤ ਇੱਕ ਮੂਵਮੈਂਟ ਚੱਲਦੀ ਸੀ, ਥੋੜੀ ਜਿਹੀ ਲੋਕ ਇਮੋਸ਼ਨਲ ਹੋਏ ਸੀ, ਪੈ ਗਈ। ਹੁਣ ਜਿਹੜਾ ਟ੍ਰੈਂਡ ਹੈਗਾ ਥੋੜਾ ਬਹੁਤਾ ਸੋਸ਼ਲ ਮੀਡੀਆ ਤੇ ਹੈਗਾ, ਗਰਾਊਂਡ ਲੈਵਲ ਤੇ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਇਹਦਾ ਜਿਹੜਾ Amritpal ਦਾ ਪਾਪਾ ਹੈਗਾ ਨਾ, ਇਹਦਾ ਪਿਓ ਹੈਗਾ, ਉਹ ਸ਼ਰੇਆਮ ਰਸੀਦਾਂ ਕੱਟੀ ਜਾਂਦੇ ਨੇ, ਮੈਂਬਰਸ਼ਿਪ ਜਿਹੜੀ ਹੁੰਦੀ ਹੈ ਹਨਾ ਭਰਤੀ ਕਰਨ ਵਾਸਤੇ। ਇਹਨਾਂ ਦਾ ਮਤਲਬ ਪੈਸੇ ਇਕੱਠੇ ਕਰਨ ਵਾਸਤੇ ਪਹਿਲਾਂ ਵੀ ਸੀ, ਹੁਣ ਵੀ ਹੈ ਜੀ। ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਲੋਕ ਪੰਜਾਬ ਦੇ ਬੜੇ ਸਿਆਣੇ ਆ, ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ ਹੋਇਆ, ਜੂਨ 84 ਦੇਖੀ ਹੋਈ ਹੈ, ਉਹ ਲੋਕ ਇਹਨਾਂ ਨੂੰ ਕਦੇ ਮੂੰਹ ਨਹੀਂ ਲਾਉਣਗੇ।
ਜੀ, ਬਹੁਤ ਬਹੁਤ ਧੰਨਵਾਦ ਗਿਆਨੀ ਜੀ ਕੀਮਤੀ ਸਮਾਂ ਦੇਣ ਲਈ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ।